ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਤੇ ਉੱਥੇ ਹੀ ਦੱਸ ਦਈਏ ਕਿ ਸੰਗਤਾਂ ਦੀ ਅਥਾਹ ਸ਼ਰਧਾ ਵੀ ਦੇਖਣ ਨੂੰ ਮਿਲਦੀ ਹੈ ਤੇ ਸੰਗਤਾਂ ਦੇ ਵੱਲੋਂ ਬੜੇ ਪ੍ਰੇਮ ਪਿਆਰ ਦੇ ਨਾਲ ਲੰਗਰ ਲਗਾਇਆ ਜਾਂਦਾ ਤੇ ਅੱਜ ਇੱਕ ਖਾਸ ਲੰਗਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲਗਾਇਆ ਜਾ ਰਿਹਾ ਹੈ। ਪਿੰਡ ਹਰਸ਼ਾ ਛੀਨਾ ਦੀ ਸੰਗਤ ਦੇ ਵੱਲੋਂ ਰੋਹ ਦਾ ਲੰਗਰ ਲਗਾਇਆ ਜਾ ਰਿਹਾ ਔਰ ਦੇਖ ਸਕਦੇ ਹੋ ਕਿ ਟਰਾਲੀਆਂ ਦੇ ਵਿੱਚ ਗੰਨੇ ਜਿਹੜੇ ਨੇ ਉਹ ਪਿੰਡੋਂ ਤੋਂ ਲਿਆਂਦੇ ਗਏ ਨੇ। ਪਿੰਡ ਹਰਸ਼ਾ ਛੀਨਾ ਦੀ ਇਹ ਸੰਗਤ ਹੈ ਸਾਰੀ ਜੋ ਇਸ ਰੋਹ ਦਾ ਲੰਗਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਚੁਪਹਿਰਾ ਸਾਹਿਬ ਦੇ ਸਮੇਂ ਲਗਾ ਰਹੀ ਹੈ ਔਰ ਇੱਥੇ ਸੰਗਤ ਦੇ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਸੇਵਾ ਜਿਹੜੀ ਹੈ ਅੱਜ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂ, ਇਹ ਪਿੰਡ ਦੇ ਨੌਜਵਾਨਾਂ ਵੱਲੋਂ ਹੀ ਆ ਤੇ ਇੱਕ ਸਰਧਾ ਭਾਵਨਾ ਹੋਈ ਆ। ਅਸੀਂ ਇੱਥੇ ਨਹੀਂ ਆਵਾਂਗੇ ਤਾਂ ਅਸੀਂ ਹੋਰ ਹੋਰ ਕਿੱਥੇ ਜਾਣਾ, ਸਾਡਾ ਘਰ ਹੀ ਅਸਲੀ ਇਹ ਆ। ਬਾਕੀ ਚੰਗੀ ਗੱਲ ਹੈ ਕਿ ਮਹਾਰਾਜ ਨੇ ਮ- ਮੌਕਾ ਦਿੱਤਾ ਸੇਵਾ ਕਰਨ ਦਾ। ਤੁਸੀਂ ਦਰਬਾਰ ਸਾਹਿਬ ਵੀ ਪਹਿਲਾਂ ਮੈਂ ਸਾਡਾ ਮੁਲਾਕਾਤ ਤੁਹਾਡੀ ਹੋਈ ਦਰਬਾਰ ਸਾਹਿਬ ਵੀ, ਅੱਜ ਇੱਥੇ ਵੀ ਹੋਈ ਆ, ਬਾਬੇ ਦੀਪ ਸਿੰਘ ਜਨਮ ਦਿਹਾੜੇ 'ਤੇ ਵੀ ਆਏ ਆ।
ਜੀ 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 ਜੀ
ਤੇ ਚੰਗੀ ਗੱਲ ਹੈ ਕਿ ਨੌਜਵਾਨ ਪੀੜ੍ਹੀ ਵਾਸਤੇ ਤਾਂ ਅਸੀਂ ਇੱਕ ਇਹ ਸੰਦੇਸ਼ ਦੇਵਾਂਗੇ, ਉਹ ਨਸ਼ਾ ਛੱਡਣ ਨਸ਼ਾ ਛੱਡਣਾ ਬਹੁਤ ਜ਼ਰੂਰੀ ਆ। ਬਾਕੀ ਸਰਕਾਰ ਜਿਹੜੀ ਆ ਉਹ ਧਿਆਨ ਦੇਵੇ, ਸਰਕਾਰ ਧਿਆਨ ਨਹੀਂ ਦੇ ਰਹੀ। ਜਿਹੜਾ ਨਸ਼ਾ ਵਾ ਉਹ ਸਰਕਾਰ ਨੇ ਹੀ ਬੰਦ ਕਰਨਾ, ਸਰਕਾਰ ਹੀ ਉਹਦੇ 'ਤੇ ਕਾਮਯਾਬ ਹੋ ਸਕਦੀ ਆ। ਬਾਕੀ ਚੰਗੀ ਗੱਲ ਆ, ਵੇਖੋ ਸੰਗਤਾਂ ਰੋਹ ਛਕਦੀ ਆ, ਗੁਰੂ ਘਰ ਦੇ ਵਿੱਚ ਆਏ ਆ, ਆਪਣਾ ਨਤਮਸਤਕ ਹੋ ਰਹੇ ਆ ਆਪਣੀਆਂ।
ਪੂਰੀ ਪਿੰਡ ਦੇ ਸੰਗਤ ਵੱਲੋਂ ਹੀ ਲੰਗਰ ਲਗਾਇਆ ਜਾਂਦਾ ਔਰ ਕਦੋਂ ਕਦੋਂ ਲਗਾਇਆ ਜਾਂਦਾ ਸਾਲ ਦੇ ਵਿੱਚ?
ਹਾਂ, ਇਹ ਦੇਖੋ ਜੀ, ਅਸੀਂ ਪਹਿਲਾਂ ਦਰਬਾਰ ਸਾਹਿਬ ਤੋਂ ਲੋਹੜੀ 'ਤੇ ਆਏ ਸੀ, ਫਿਰ ਬਾਬਾ ਜੀ ਦੀਪ ਸਿੰਘ ਦੇ ਜਨਮ ਦਿਹਾੜੇ 'ਤੇ ਆਏ ਹਾਂ। ਅੱਜ ਵੀ ਇਹ ਸਾਨੂੰ ਖੁਸ਼ੀ, ਮੈਂ ਕਾਫੀ ਦਿਨ ਦਾ ਕਾਫੀ ਦਿਨ ਦਾ ਮੈਂ ਸੋਚ ਰਿਹਾ ਵੀ ਇਸ ਜਗ੍ਹਾ 'ਤੇ ਵੀ ਸੇਵਾ ਕੀਤੀ ਹੈ। ਗਰਮੀ ਦਾ ਮੌਸਮ ਆ, ਇੱਕ ਵੱਖਰਾ ਜਿਹਾ ਲੰਗਰ ਆ, ਚਲੋ ਸਾਰਿਆਂ ਨੂੰ ਠੰਡੀ ਔਰ ਮਿੱਠੀ ਜੋ ਰੋਹ ਛਕਣ ਦਾ ਜਿਹੜਾ ਮੌਕਾ ਮਿਲ ਜਾਂਦਾ, ਇਹ ਵੀ ਇੱਕ ਸੇਵਾ ਆ। ਅਤੇ ਸਾਡੀ ਭਾਵਨਾ ਇਹ ਰਹਿੰਦੀ ਆ ਵੀ ਅਸੀਂ ਕਿਹੜਾ ਵੇਲਾ ਮੌਕਾ ਹੋਵੇ ਇੱਥੇ ਆਣ ਕੇ ਸੇਵਾ ਕਰੀਏ। ਬਾਕੀ ਸਾਨੂੰ ਦਿੱਕਤ ਆ ਥੋੜ੍ਹੀ ਇੱਥੇ ਜਗ੍ਹਾ ਦੀ, ਜਗ੍ਹਾ ਥੋੜ੍ਹੀ ਦਿੱਕਤ ਆ ਸੰਗਤ ਵਾਸਤੇ। ਬਾਕੀ ਚੰਗੀ ਗੱਲ ਆ ਕਿ ਤੁਸੀਂ ਵੇਖਦੇ ਹੋ ਕਿੱਡੇ ਦੂਰ ਰੌਣਕ ਮੇਲਾ ਵਾ, ਬਹੁਤ ਚੰਗੀ ਗੱਲ ਆ ਕਿ ਤੁਸੀਂ ਤੁਹਾਡਾ ਵੀ ਧੰਨਵਾਦ।
ਜੀ ਬਿਲਕੁਲ, ਹੋਰ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਪਿੰਡ ਹਰਸ਼ਾ ਛੀਨਾ ਦੀ ਸੰਗਤ ਵੱਲੋਂ ਅੱਜ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਾਡੇ ਪਿੰਡ ਵੱਲੋਂ ਬਹੁਤ ਵਧੀਆ ਉਪਰਾਲਾ ਆ ਕਿ ਜਿਹੜਾ ਹਰ ਸਾਲ ਹਰ ਸਾਲ ਵੀ ਤੇ ਨਾਲੇ ਬਾਕੀ ਦਰਬਾਰ ਸਾਹਿਬ ਵੀ ਲੰਗਰ ਲਾਇਆ ਜਾਂਦਾ ਤੇ ਸ਼ਹੀਦਾਂ ਸਾਹਿਬ ਵੀ। ਸ਼ਹੀਦਾਂ ਸਾਹਿਬ ਜਿਹੜੀ ਸੰਗਤ ਆ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ, ਜਿਹਦੇ ਕਰਕੇ ਸਾਡੇ ਪਿੰਡ ਦਾ ਉਪਰਾਲਾ ਆ, ਜਿਹੜੀ ਸੰਗਤ ਆਉਂਦੀ ਆ ਮਤਲਬ ਕਿ ਉਹ ਆਪਣਾ ਛਕ ਕੇ ਜਾਣ।
ਤੇ ਪਿੰਡ ਦੇ ਨੌਜਵਾਨਾਂ ਵੱਲੋਂ ਖਾਸ ਉਪਰਾਲਾ ਹੈ, ਦੇਖ ਰਹੇ ਹਾਂ ਕਿ ਸਾਰੇ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸ- ਪਿੰਡ ਦੇ ਵਿੱਚ ਫਿਰ ਕਿਸ ਤਰ੍ਹਾਂ ਇਹ ਸਾਰਾ ਵਿਚਾਰ ਕੀਤਾ ਜਾਂਦਾ ਹੈ, ਕਿਵੇਂ ਮਤਲਬ ਤਿਆਰੀ ਕੀਤੀ ਜਾਂਦੀ ਹੈ?
ਇਹ ਤੇ ਬਾਬਾ ਜੀ ਦੀ ਕਿਰਪਾ ਹੈ, ਇੱਕ ਵੱਡੇ ਆਪਣੇ ਬਜ਼ੁਰਗ ਨਾਲ, ਬਜ਼ੁਰਗਾਂ ਦੀ ਕਿਰਪਾ ਦੇ ਨਾਲ ਹੀ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਦੇ ਆ ਤੇ ਇਹਨਾਂ ਦੀ ਕਿਰਪਾ ਦੇ ਨਾਲ ਹੀ ਸਾਰੀ ਸੰਗਤ ਲੈ ਕੇ ਆਉਂਦੇ ਆ। ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਆਪਾਂ ਸਾਰਾ ਕੰਮ ਕਰਦੇ।
ਕਿੰਨਾ ਕੁ ਉਤਸ਼ਾਹ ਹੁੰਦਾ ਹੈ ਕਿ ਲੰਗਰ ਲਗਾਉਣ ਦਾ, ਕਿ ਕੱਲ ਜਾਣਾ ਹੈ ਬਾਬਾ ਜੀ ਦੇ ਦਰ ਤੇ ਔਰ ਇਸ ਤਰ੍ਹਾਂ ਸੇਵਾ ਕਰਨੀ?
ਇਹ ਆ ਕਿ ਜਿੰਨੇ ਵੀ ਪਿੰਡ ਦੇ ਮੁੰਡੇ ਆ, ਹੋਰ ਵੀ ਸੰਗਤਾਂ ਜਿਹੜੀਆਂ, ਜਦੋਂ ਪਤਾ ਲੱਗਦਾ ਹੈ ਕਿ ਆਪਾਂ ਲੰਗਰ ਲਾਉਣਾ ਆ ਤੇ ਵੱਧ ਚੜ ਕੇ ਲੋਕੀ ਹਿੱਸਾ ਪਾਉਂਦੇ ਆ ਤੇ ਬਾਬਾ ਜੀ ਦੇ ਨਾਲ ਸਾਰੇ ਜੁੜ ਕੇ ਮਿਲ ਕੇ ਮਿਲ ਕੇ ਜੋ ਵੀ ਹੁਕਮ ਦਿੰਦੇ ਆ ਉਹ ਮੰਨਦੇ ਨੇ ਸਾਰੇ।
ਅੱਜ ਦੇ ਪਿੰਡ ਦੇ ਜਿਹੜੇ ਨੌਜਵਾਨ ਪੀੜ੍ਹੀ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਿੰਡ ਦੇ ਨੌਜਵਾਨਾਂ ਨੂੰ ਇਹੋ ਮੈਸੇਜ ਆ ਕਿ ਨਸ਼ੇ ਛੱਡਣ ਤੇ ਖੇਡਾਂ ਦੇ ਵਿੱਚ ਮਤਲਬ ਕਿ ਹਿੱਸਾ ਲੈਣ ਤੇ ਆਪਣੀ ਸਿਹਤ ਹੈ ਜਿਹੜੀ ਉਹ ਵਧੀਆ ਰੱਖਣ ਆਪਣੀ।
ਜੀ ਬਿਲਕੁਲ। ਸੋ ਦੇਖ ਸਕਦੇ ਹੋ ਕਿ ਲੰਗਰ ਦੇ ਨਾਲ ਨਾਲ ਇੱਕ ਬਹੁਤ ਵ- ਵਧੀਆ ਜਿਹੜਾ ਮੈਸੇਜ ਹੈ ਅੱਜ ਦੇ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਦਿੱਤਾ ਜਾ ਰਿਹਾ ਹੈ। ਔਰ ਇਹ ਪਿੰਡ ਹਰਸ਼ਾ ਛੀਨਾ ਦੀ ਇਹ ਸੰਗਤ ਹੈ, ਜਿੱਥੇ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਬੀਬੀਆਂ ਵੀ ਜਿਹੜੀਆਂ ਨੇ ਉਹ ਨਾਲ ਨਾਲ ਬਰਤਨ ਧੋਣ ਦੀ ਸੇਵਾ ਕਰ ਰਹੀਆਂ ਨੇ। ਉੱਥੇ ਪਿੰਡ ਦੇ ਨੌਜਵਾਨ ਤਾਜੀ ਜਿਹੜੀ ਇੱਥੇ ਰੋਹ ਕੱਢਣ ਦੀ ਸੇਵਾ ਕਰ ਰਹੇ ਨੇ। ਔਰ ਇੱਥੇ ਸੰਗਤਾਂ ਨੂੰ ਦੇਖ ਸਕਦੇ ਹੋ ਕਿ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਨੂੰ ਜਿਹੜੀ ਰੋਹ ਵਰਤਾਨ ਦੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਔਰ ਇਹ ਖਾਸ ਪਿੰਡ ਹਰਸ਼ਾ ਛੀਨਾ ਦੇ ਜਿਹੜੇ ਨੌਜਵਾਨ ਨੇ, ਇਹਨਾਂ ਦੇ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ ਵੱਖ-ਵੱਖ ਜਗ੍ਹਾ ਤੇ, ਤੇ ਅੱਜ ਇਹਨਾਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਨੂੰ ਚੁਣਿਆ ਹੈ ਔਰ ਲੰਗਰ ਜਿਹੜਾ ਹੈ ਇੱਥੇ ਰੋਹ ਦਾ ਉਹ ਲਗਾਇਆ ਹੈ। ਔਰ ਦੇਖ ਸਕਦੇ ਹੋ ਕਿ ਸੰਗਤਾਂ ਵੀ ਇਸ ਲੰਗਰ ਦੇ ਵਿੱਚ ਪੂਰਾ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਹਿਯੋਗ ਦੇ ਰਹੀਆਂ ਨੇ। ਪਿੰਡ ਦੇ ਨੌਜਵਾਨਾਂ ਨੂੰ ਉਸ ਦੇ ਨਾਲ ਨਾਲ ਖਾਸ ਮੈਸੇਜ ਦਿੱਤਾ ਜਾ ਰਿਹਾ ਤੇ ਬੀਬੀਆਂ ਦੇ ਵੱਲੋਂ ਵੀ ਇੱਥੇ ਸੇਵਾ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਅ, ਗੱਲਬਾਤ ਵੀ ਇੱਥੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਮੈਮ, ਤੁਸੀਂ ਵੀ ਪਿੰਡ ਹਰਸ਼ਾ ਛੀਨਾ ਤੋਂ ਆਏ ਹੋ,
ਨਹੀਂ ਮੈਮ, ਅਸੀਂ ਪਿੰਡ ਹੁਸ਼ਿਆਰਪੁਰ ਤੋਂ ਆਏ।
ਤੇ ਕਿਵੇਂ ਦਾ ਲੱਗ ਰਿਹਾ ਹੈ, ਸੇਵਾ 'ਚ ਹਿੱਸਾ ਲੈ ਰਹੇ ਹੋ ਬਾਬਾ ਦੀਪ ਸਿੰਘ ਜੀ ਦੇ ਦਰ?
ਬਹੁਤ ਬਹੁਤ ਵਧੀਆ ਲੱਗ ਰਿਹਾ ਮੈਂ ਜੀ, ਬਹੁਤ ਸੋਹਣਾ ਲੱਗ ਰਿਹਾ ਵਾ ਜੀ।
ਬਾਬਾ ਜੀ ਸਾਰਿਆਂ ਦੇ ਮਨ ਮੁਰਾਦਾਂ ਪੂਰੀਆਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪੂਰੀਆਂ ਕਰਦੇ ਆ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਇੱਕ ਸਾਲ ਹੋ ਗਿਆ ਮੈਮ ਆਉਂਦੇ ਨੂੰ।
ਸਾਲ ਹੋ ਗਿਆ ਹੈ।
ਹਾਂਜੀ, ਫਗਵਾੜੇ ਤੋਂ ਆਉਂਦੇ ਅਸੀਂ। ਹਾਂਜੀ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਹੈ ਉ- ਅਹ ਚੁਪਹਿਰਾ ਸਾਹਿਬ ਦੇ ਵਿੱਚ?
ਜ਼ਿਆਦਾ ਸ਼ਾਂਤੀ ਮਿਲਦੀ ਦਿਲ ਨੂੰ ਕਿ ਹਾਂਜੀ, ਬਹੁਤ ਜ਼ਿਆਦਾ।
ਸ਼ਾਂਤੀ ਮਿਲਦੀ ਹੈ, ਬਾਬਾ ਜੀ ਸਾਰੀਆਂ ਆਸਾਂ ਪੂਰੀਆਂ।
ਹਾਂਜੀ ਹਾਂਜੀ, ਹਾਂ, ਬਹੁਤ ਜ਼ਿਆਦਾ ਆਸਾਂ ਪੂਰੀਆਂ ਕਰ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਲੰਗਰ ਦੇ ਨਾਲ ਨਾਲ ਸੰਗਤਾਂ ਦੀ ਸੇਵਾ, ਸੰਗਤਾਂ ਦਾ ਪਿਆਰ ਜਿਹੜਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਇੱਥੇ ਦੇਖਣ ਨੂੰ ਮਿਲਦਾ ਹੈ। ਔਰ ਹਰ ਐਤਵਾਰ ਹੀ ਇੱਥੇ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਜਿੱਥੇ ਵੱਖ-ਵੱਖ ਪਿੰਡਾਂ ਤੋਂ ਇੱਥੇ ਸੇਵਾ ਕਰਨ ਆਉਂਦੇ ਨੇ, ਉੱਥੇ ਅੱਜ ਹਰਸ਼ਾ ਛੀਨਾ ਜਿਹੜਾ ਪਿੰਡ ਹੈ ਉੱਥੋਂ ਦੀ ਸੰਗਤ ਵੀ ਸੇਵਾ ਕਰ ਰਹੀ ਹੈ ਔਰ ਸੰਗਤਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਵੀ ਲੈ ਰਹੀਆਂ ਨੇ ਔਰ ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਨਿਭਾ ਰਹੀਆਂ ਨੇ।